ਜਿਹੜੇ 1% ਮਾੜੇ ਹਨ ਉਹਨਾਂ ਨੂੰ ਵਾਰਨਿੰਗ ਵੀ ਦਿੰਨਾ ਤੇ ਉਹ ਡਾਕਟਰ ਜਿਹੜਾ ਹੈਗਾ ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਆ ਸੀਗਾ ਤੇ ਉਹਦੀ ਮੈਂ ਇਨਕੁਆਰੀ ਆਰਡਰ ਕਰਤੀ ਆ ਉਹਨੂੰ ਸਸਪੈਂਡ ਕਰਤਾ ਪਟਿਆ ਲੁਧਾਨੇ ਦੇ ਸਿਵਰਾ ਤੋਂ ਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ ਉਹ ਮੇਰੇ ਕੋਲੇ ਉਹਦੀ ਵੀਡੀਓ ਆ ਗਈ ਹੈ ਜੀ ਔਰ ਮੈਂ ਬਾਕੀ ਵੀ ਹੁਣ ਜਿਹੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਆ ਤੁਸੀਂ ਵੀ মিডিਆ ਵਾਲੇ ਆ ਤੁਸੀਂ ਵੀ ਮੈਨੂੰ ਐਕਸਟਰਾ ਵੀਡੀਓ ਇਨਫੋਰਮੇਸ਼ਨ ਦੇ ਸਕਦੇ ਹੋ ਬਟ देयर इज ਅ ਜ਼ੀਰੋ ਟੋਲਰੈਂਸ ਟੂ ਕ੍ਰਪਸ਼ਨ देयर इज ਅ ਜ਼ੀਰੋ ਟੋਲਰੈਂਸ ਟੂ ਕ੍ਰਾਈਮ ਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਅਸਤਾ ਅਸ ਫਿਰ ਤੁਸੀਂ ਮਤਲਬ ਰੱਬ ਨਹੀਂ ਹੋ ਫਿਰ ਤੁਸੀਂ ਜਮਰਾਜ ਹੋ ਸਨ ਕਮਿਊਨਰ ਸ੍ਰੀ ਅਰਵਿੰਦ ਕੇਜਵਾਲ ਜੀ ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ ਉਹਨਾਂ ਤੋਂ ਫੀਡਬੈਕ ਲੈ ਕੇ ਜਿਹੜਾ ਹੈਗਾ ਉਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਇੱਕ ਲੋਕ ਲੈਰ ਬਣ ਗਿਆ ਜੀ ਇਹ ਉਹਨਾਂ ਨੂੰ ਲੋਕ ਮਿਲਦੇ ਆ ਕਿ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ ਆਪਣੇ ਮਹੱਲੇ ਨੂੰ ਨਸ਼ਾ ਮੁਕਤ ਲੋਕ ਨਿਕਲੇਰ ਕਰ ਰਹੇ ਆ ਠੀਕ ਨਹੀਂ ਪਹਿਰੇ ਲਾ ਰਹੇ ਆ ਆਉਣ ਵਾਲੀ ਪੀੜੀ ਦਾ ਮਸਲਾ ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ ਜਿਹੜਾ ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਔਰ ਸ੍ਰੀ ਮਨੀਸ਼ ਸੋਧਿਆ ਨੇ ਮੈਨੂੰ ਦਿੱਤੀ ਆ ਉਹਦੇ ਚ ਜਿਹੜੀ ਪੁਲਿਸ ਆ ਉਹਨਾਂ ਨੇ ਸਪਾਈ ਰਿਡਕਸ਼ਨ ਕਰਨੀ ਆ ਜਿਹੜੀ ਮੇਰੇ ਜੰਮੇ ਆਈ ਆ ਮੇਰੇ ਡਿਪਾਰਟਮੈਂਟ ਦੇ ਸਾਡੇ ਸਿਹਤ ਵਾਲਿਆਂ ਦੇ ਜੰਮੇ ਆਈ ਆ ਉਹਦੇ ਵਿੱਚ ਆ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ ਹਾਰਮ ਰਿਡਕਸ਼ਨ ਕਰਨਾ ਤੇ ਜਿਹੜੇ ਬੰਦੇ ਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਉਹਨਾਂ ਨੂੰ ਐਚਆਈਵੀ ਰੇਟਸ ਵੀ ਹੁੰਦਾ ਕਾਲਾ ਪੀਲਿਆ ਵੀ ਹੁੰਦਾ ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ ਉਹਦੇ ਨਤੀਜੇ ਬਿਹਤਰ ਹੋਣਗੇ ਔਰ ਜਿਹੜਾ ਵੀ ਬੱਚਾ ਨਸ਼ਾ ਕਰਦਾ ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ ਪੈਰਾਮੈਡਿਕਸ ਹੋਣ ਡੀਡਿਕਸ਼ਨ ਸੈਂਟਰ ਹੋਣ ਤੇ ਉਹਦੇ ਵਾਸਤੇ ਰੀਹੈਬਿਲਿਟੇਸ਼ਨ ਸੈਂਟਰ ਹੋਣ ਸਕਿੱਲ ਡਿਵੈਲਪਮੈਂਟ ਸੈਂਟਰ ਹੋਣ ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਆ ਜੀ ਸਪੋਰਟਸ ਦੇ ਖੇਡ ਦੇ ਮੈਦਾਨ ਹੋਣ ਤੇ ਉਹਦੇ ਨਾਲ এমਪਲੋਇਮੈਂਟ ਜਨਰੇਸ਼ਨ ਹੋਵੇ ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ ਤੇ ਮੈਂ ਇਹ ਜਿਹੜਾ ਜ਼ਿੰਮੇਵਾਰੀ ਅਸੀਂ ਲਈ ਆ ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸ਼ਾਰਟੇਜ ਹੈ ਸੈਕਟਰੀਸ ਦੀ ਸਾਡੇ ਕੋਲੇ ਸਰਕਾਰੀ ਮੇਰੇ ਖਿਆਲ ਤਕਰੀਬਨ ਕੀਵਨ 60 ਦੇ ਕਰੀਬ ਜਿਹੜੇ ਹੈਗੇ 55 60 ਜਿਹੜੇ ਹੈਗੇ ਸੈਕਟਰੀਸਟ ਉਹ ਰਹਿੰਦੇ ਆ ਕੁਝ ਰਿਜ਼ਾਈਨ ਕਰ ਜਾਂਦੇ ਆ ਕੁਝ ਨਵੇਂ ਆ ਜਾਂਦੇ ਆ ਤੇ ਅੱਜ ਅਸੀਂ ਜਿਹੜੇ ਜਿਹੜੀ ਤੁਹਾਡੇ ਐਸੋਸੀਏਸ਼ਨ ਆਫ ਸੈਕਟਰੀਸਟ ਹੈਗੇ ਰੁਪਿੰਦਰ ਜੀ ਮੇਰੇ ਨਾਲ ਐ ਐਸਸੀ ਮੇਰੇ ਨਾਲ ਇਹਨਾਂ ਦੇ 250 ਮੈਂਬਰ ਹੈ ਇਹ 올 ਇੰਡੀਆ ਐਸੋਸੀਏਸ਼ਨ ਹੈ ਇਹਨਾਂ ਨੇ ਸਾਡੇ ਜਿਹੜੇ ਹੈਗੇ ਆਪਣੀਆਂ ਸਰਵਿਸਿਜ਼ ਗਵਰਨਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਗਵਰਨਮੈਂਟ ਦੇ ਕੰਸੀਲਿਏਟ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗਵਰਨਮੈਂਟ ਨਾਲ ਕੋਲਾਬੋਰੇਸ਼ਨ ਕਰਾਂਗੇ ਸਾਡੀ ਕੋਲਾਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ ਜਿਹੜਾ ਵੀ ਸਕੱਰੇਟਰੀਸਟ ਹੈ ਉਹ ਸਾਨੂੰ 2 ਘੰਟੇ ਦੇਵੇਗਾ ਆਪਣੀ ਸਵੇਰੇ ਪ੍ਰੈਕਟਿਸ ਕਰੇਗਾ ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ ਵਿੱਚੋਂ 2 ਘੰਟੇ ਸਾਨੂੰ ਦੇਵੇਗਾ ਸਾਡੇ ਜਿਹੜੇ ਸੈਂਟਰ ਹੈ ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਿਸ ਨੇ 2000 ਬੈੱਡ ਦੇ ਦਿੱਤੇ ਉੱਥੇ ਆਪਣਾ ਟਾਈਮ ਦੇਣਗੇ 2 ਘੰਟੇ ਉੱਥੇ ਜਾ ਕੇ ਟ੍ਰੀਟਮੈਂਟ ਤੇ ਐ ਕਾਉਂਸਲਰਾਂ ਸੀ ਐਮਪਲਾਈ ਕਰ ਰਹੇ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲਾਈ ਕਰ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਜੇਲਸ ਹੈਗੀਆਂ ਉਹਨਾਂ ਸਾਰਿਆਂ ਦੇ ਵਿੱਚ ਇੱਕ ਸਕਰਟ ਲਿਸਟ ਹੋਏਗਾ ਅਸੋਸੀਏਟਡ ਬਹੁਤ ਸਾਰੀਆਂ ਐਨ ਜੀਓਜ਼ ਹੈਗੀਆਂ ਜਿਨ੍ਹਾਂ ਨੇ ਤੁਹਾਨੂੰ ਆਪਣੀਆਂ ਸਰਵਿਸਿਜ਼ ਆਫਰ ਕੀਤੀਆਂ ਔਰ ਮੈਂ ਇੰਡਸਟਰੀ ਨੂੰ ਲੁਧਿਆਣੇ ਵਿੱਚ ਬਹੁਤ ਇੰਡਸਟਰੀ ਆ ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਕ ਇੱਕ ਸੈਂਟਰ ਅਡਾਪਟ ਕਰੋ ਜਿਸ ਮਨਸ਼ਾ ਦੇ ਨਾਲ ਆਪਾਂ ਹੁਣ ਤੱਕ ਅੱਖਾਂ ਦੇ ਕੈਂਪ ਲਾ ਕੇ ਜਿਹੜਾ ਸੀਗਾ ਤੁਹਾਡਾ ਚਿੱਟਾ ਮੋਤੀਆ ਕਾਲਾ ਮੋਤੀਆ ਖਤਮ ਕੀਤਾ ਹੈ ਪੰਜਾਬ ਤੋਂ ਜਿਸ ਤਰ੍ਹਾਂ ਅਸੀਂ ਪੰਜਾਬ ਨੂੰ ਜਿਹੜਾ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤੇ ਆ ਕਿ ਬਲੱਡ ਦੇ ਵਿੱਚ ਸਰਪਲਸ ਆਇਆ ਸੀ ਕੋਈ ਕਮੀ ਨਹੀਂ ਆ ਸਾਡੇ ਕੋਲੇ ਅਟੈਨਿੰਗ ਗਿਵਨ ਟਾਈਮ 10-12 ਹਜ਼ਾਰ ਜੁਨਰਟ ਹੁੰਦੇ ਆ ਇੱਕ ਉਹਨੂੰ ਇੱਕ ਲੋਕ ਲੈਰ ਬਣਿਆ ਹੁਣ ਇਹ ਵੀ ਬਣ ਰਹੀ ਆ ਡਰਸਿਸ ਸੈਂਟਰ ਦੇ ਨਾਲ ਸੀ ਐਨ ਜੀਓ ਦੇ ਨਾਲ ਕਲੈਬੋਰੇਟ ਕਰ ਰਹੇ ਆ ਸਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ 170 171 ਮਹੀਨਾ ਐਨ ਜੀਓ ਦੇ ਕਲੈਬੋਰੇਸ਼ਨ ਚੱਲਦੀਆਂ ਅਸੀਂ ਉਹਨਾਂ ਨੂੰ 1700 ਰੁਪਏ ਦਿੰਨੇ ਆ ਹੁਣ ਜਿਹੜੇ ਸੈਕਟਰੀਸਟ ਆ ਜਿਹੜੇ ਸਾਨੂੰ ਟਾਈਮ ਦੇਣਗੇ ਉਹਨਾਂ ਨੂੰ 1500 ਰੁਪਏ ਪਰ ਆਰ ਦੇਵਾਂਗੇ ਅਸੀਂ ਹਰ ਘੰਟੇ ਦਾ 1500 ਰੁਪਏ ਦੇਵਾਂਗੇ 2 ਘੰਟੇ ਦੇਣਗੇ 3000 ਰੁਪਏ ਉਹਨਾਂ ਨੂੰ ਅਸੀਂ ਪੈਨਲ ਕਰਾਂਗੇ ਪਲੱਸ ਉਹਨਾਂ ਨੂੰ ਜਿਹੜੀ ਬਿਊਪਰ ਨੋਰਪਨ ਹੈ ਦੂਜੀਆਂ ਉਹਨਾਂ ਨੂੰ ਡਿਸਪੈਂਸਿੰਗ ਰਾਈਟਸ ਮਿਲ ਜਾਣਗੇ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੇਗੀ ਪਲੱਸ ਉਹ ਸਟੇਟ ਦੇ ਵਿੱਚ ਕੰਟਰੀਬਿਊਟ ਕਰਨਗੇ ਬਹੁਤ ਵੱਡਾ ਯੋਗਦਾਨ ਪਾਣਗੇ ਉਹਦੇ ਨਾਲ ਬਹੁਤ ਸਾਰੇ ਨਵੇਂ ਸੈਂਟਰ ਕ੍ਰੀਏਟ ਹੋ ਜਾਣਗੇ ਗਵਰਨਮੈਂਟ ਨੂੰ ਜਿਹੜਾ ਇਨਫਰਾਸਟ੍ਰਕਚਰ ਮਿਲ ਜੇਗਾ ਉਹਨਾਂ ਨੂੰ ਕੁਝ ਤਾਂ ਵੋਲਿਊਮੈਂਟਸ ਮਿਲਣਗੇ ਕੁਝ ਨੂੰ ਨਵੀਆਂ ਫੈਸਿਲਿਟੀਆਂ ਮਿਲਣਗੀਆਂ ਜਿੰਨੇ ਲੀਗਲ ਮੈਟਰਸ ਆ ਉਹਦੇ ਨਾਲ ਗਵਰਨਮੈਂਟ ਡੀਲ ਕਰੇਗੀ ਸਾਰਾ ਜਿਹੜੇ ਸਾਡੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨਾਲ ਮਿਲ ਕੇ ਅਸੀਂ 23 ਵੈਰੀ ਸਿਕਿਓਰ ਸੈਂਟਰ ਜਿਹੜੇ ਕੋ ਬੰਦੇ ਹਾਰਡ ਕੋਰ ਆ ਜਿਹੜੇ ਚਿੱਟੇ ਵਾਲੇ ਆ ਜਾਂ ਜਿਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਉਹਨਾਂ ਸਾਰਿਆਂ ਨੂੰ ਅਸੀਂ ਰੱਖਾਂਗੇ ਜਿਹੜੇ ਪ੍ਰਾਈਵੇਟ ਸੈਂਟਰ ਹੈ ਉਹਨਾਂ ਨੂੰ ਅਸੀਂ ਜਿਹੜੇ ਸੈਲਫ ਮੋਟੀਵੇਟਿਡ ਹੈ ਜਾਂ ਜਿਹੜੇ ਰਿਫਾਰਮ ਹੋ ਚੁੱਕੇ ਹੋ ਉਹ ਦੇਵਾਂਗੇ ਪਹਿਲਾ ਬੰਦਾ ਡੀਡਿਕਸ਼ਨ ਵਿੱਚ ਆਏਗਾ ਫਿਰ ਉਹ ਰੀਹੈਬ ਦੇ ਵਿੱਚ ਆਏਗਾ ਰੀਹੈਬਿਲੀਟੇਸ਼ਨ ਵਾਸਤੇ ਉਹਦੇ ਨਾਲ ਹੀ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ ਇਨ ਹਾਊਸ ਸਕਿੱਲ ਡਿਵੈਲਪਮੈਂਟ ਹੈ ਜਿਹਦੇ ਵਿੱਚ ਸਨ ਫਾਊਂਡੇਸ਼ਨ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ ਔਰ 20 ਨਵੀਆਂ ਐਨਜੀਓ ਬਹੁਤ ਵੱਡੀਆਂ-ਵੱਡੀਆਂ ਐਨ ਜੀਓਜ਼ ਉਹ ਪੰਜਾਬ ਦਾ ਇਨੀਸ਼ੀਏਟਿਵ ਦੇਖ ਕੇ ਬਾਕੀ ਸਾਰੇ ਆਲ ਇੰਡੀਆ ਤੋਂ ਆਲ ਇੰਡੀਆ ਦੇ ਐਨ ਜੀਓ ਪੰਜਾਬ ਦੀ ਗਵਰਨਮੈਂਟ ਨਾਲ ਕੋਲਾਬੋਰੇਟ ਕਰ ਰਹੀਆਂ 20 ਨੂੰ ਐਨ ਜੀਓਜ਼ ਉਹ ਵੀ ਤੁਹਾਨੂੰ ਮੌਕਾ ਦੇ ਤੇ ਉਹਨਾਂ ਦੇ ਜਿਹੜੇ ਇੱਕ ਦੋ ਨੂੰ ਉਹਨਾਂ ਨੂੰ ਬੁਲਾਵਾਂਗੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸੋ ਇਸੇ ਤਰ੍ਹਾਂ ਜਿਹੜਾ ਲੋਕਾਂ ਦਾ ਬਹੁਤ ਭਰਮਾਗਾਰਾ ਮਿਲ ਲਿਆ ਪੰਚਾਇਤਾਂ ਦਾ ਮਿਊਨਿਸਪਲ ਕਾਉਂਸਲਰਸ ਦਾ ਔਰ ਅਗਲੇ ਜਿਹੜਾ ਹੈਗਾ 2 ਹਫ਼ਤੇ ਵਾਸਤੇ ਸਾਡੇ ਨੈਸ਼ਨਲ ਕਮਿਊਨਿਟੀ ਇਸ ਲੀਡਿੰਗ ਫਰੋਮ ਦਾ ਫਰੰਟ ਮਾਰਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਸਾਰੇ ਐਮਐਲਏ ਸਾਰੇ ਕੌਂਸਲਰ ਸਾਰੇ ਜਿੰਨੇ ਵੀ ਤੁਹਾਡੇ ਆਪਣੇ ਮੇਅਰ ਹੈਗੇ ਆ ਸਾਰੇ ਅਸੀਂ ਲੋਕਾਂ ਦੇ ਵਿੱਚ ਆ ਔਰ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਤੁਸੀਂ 31 ਤੱਕ ਕਿਹਾ ਜੋ ਸਾਡੇ ਨੈਸ਼ਨਲ ਕਮਿਸ਼ਨ ਨੇ ਤੁਹਾਨੂੰ ਟਾਰਗੇਟ ਦਿੱਤਾ ਅਸੀਂ ਬਿਲਕੁਲ ਇਹਨੂੰ ਜਿਹੜਾ ਹੈਗਾ 90 95% ਸਾਡੀ ਪ੍ਰੋਬਲਮ ਆਲਰੇਡੀ ਅਸੀਂ ਜਿਹੜਾ ਹੈਗਾ ਵੀ ਨਾਓ ਸਾਡਾ ਅਪਰ ਹੈਂਡ ਆ ਇਹਦੇ ਵਿੱਚ ਜਿਹੜੇ ਤੁਹਾਡੇ ਮжоਰਿਟੀ ਜਿਹੜੇ ਸੀਗੇ ਨਾ ਜਿਹੜੇ ਬਹੁਤ ਜ਼ਿਆਦਾ ਵਿਗੜੇ ਹੋਏ ਬੰਦੇ ਸੀ ਜਿਹੜੇ ਗੈਂਗਸਟਰ ਵੀ ਸੀ ਕਿਉਂਕਿ ਇਹ ਇਹਨਾਂ ਦਾ ਆਪਸ ਬਹੁਤ ਸੰਬੰਧ ਆ ਜੀ ਨਾਰਕੋਟਿਕਸ ਔਰ ਟੈਰੋਰਿਜ਼ਮ ਨਾਰਕੋਟਿਕਸ ਔਰ ਗੈਂਗਸਟਰਿ ਇਹਨਾਂ ਦਾ ਆਪਸ ਬਹੁਤ ਸਵਾਨ ਦਾ ਜਿਹੜੇ ਵਿਗੜੇ ਵਿੜੇ ਨਹੀਂ ਸੋਧ ਰਹੇ ਸੀ ਜਿਹੜੇ ਮਤਲਬ ਕਿ ਕ੍ਰਾਈਮ ਕਰਦੇ ਆ ਫਰੋਤੀਆਂ ਮੰਗਦੇ ਆ ਉਹਨਾਂ ਚੋਂ 75 ਬੰਦਿਆਂ ਨੇ ਗਿੱਟੇ ਸਿੱਕੇ ਜਾ ਸਕਦੇ ਆ ਬੜਾ ਦੁੱਖ ਹੁੰਦਾ ਕਿਉਂਕਿ ਹੈ ਤਾਂ ਉਹੀ ਪੰਜਾਬ ਦੇ ਜਦੋਂ ਜਿਹੜੇ ਆਪਣੇ 85 86 ਬੰਦੇ ਹੋ ਆ ਜਿਨ੍ਹਾਂ ਨੇ ਪਿੰਡ ਵਿੱਚ ਦਾਬਾ ਸੀ ਸਰਕਾਰੀ ਜੀ ਉਹਨਾਂ ਦਾਬ ਕੇ ਆਪਣੇ ਮੁਕਾਨ ਬਣਾਏ ਹੋਏ ਸੀ ਇਹ ਲੀਗਲ ਸਾਰਾ ਕੰਪਲੀਟ ਕਰਕੇ ਉਹਨਾਂ ਦਾ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਵੀੜਾ ਪੰਜਾਬੀ ਚੱਲ ਰਿਹਾ ਹੈਗਾ ਸੋ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ ਡਰੋਨਸ ਦੇ ਵਾਸਤੇ ਅਸੀਂ ਐਂਟੀ ਡਰੋਨ ਆ ਮੈਂ ਹੁਣ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਇੱਥੇ ਉਹਨਾਂ ਦਾ ਰੋਲ ਹੈ ਜੀ ਜਿਹੜੀਆਂ ਡਰੋਨਸ ਆਉਂਦੀਆਂ ਪਿੱਛੇ ਜਿਹੜਾ ਨੇ ਮਿਲਟਰੀ ਗ੍ਰੇਡ ਵੈਪਨ ਗ੍ਰੇਡ ਜਿਹੜੀਆਂ ਡਰੋਨਸ ਸੀ ਸਾਰੀਆਂ ਗੇਰ ਲਈਆਂ ਤੇ ਆ ਨਾਰਕੋਟਿਕਸ ਵਾਲੀਆਂ ਵੀ ਗੇਰ ਲੋਵੇ ਸੈਂਟਰ ਕਰ ਸਕਦਾ ਉਹਨਾਂ ਕੋਲ ਸੈਟਲਾਈਟ ਹੈ 24 ਘੰਟੇ ਸਰਵੇਲੈਂਸ ਹੈ ਔਰ ਸੈਂਟਰ ਦੇ ਰਿਸੋਰਸਸਾਂ ਤੋਂ ਬਹੁਤ ਜ਼ਿਆਦਾ ਇੱਥੇ ਉਹ ਕਿਰਪਾ ਕਰਨ ਕਿ ਸਾਡੇ ਪਾਕਿਸਤਾਨ ਤੋਂ ਕੋਈ ਨਸ਼ਾ ਲੈ ਕੇ ਡਰੋਨ ਇੱਧਰ ਨਾ ਆਵੇ ਸਿਮਰ ਜਿਹੜਾ ਗੁਜਰਾਤ ਦੇ ਪੋਰਟ ਤੋਂ ਜਾਂ ਕੋਈ ਮਹਾਰਾਸ਼ਟਰ ਦੇ ਪੋਰਟ ਤੋਂ ਜਿਹੜੀ ਇੰਟਰ ਸਟੇਟ ਮੂਵਮੈਂਟ ਹੈ ਉਹ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਹੈ ਆਮ ਸ਼ੋਰ ਕਿ ਉਹ ਵੀ ਕਰਨਗੇ ਜ਼ਰੂਰ ਕਰਨਗੇ ਹਾਂ ਡਾਕਟਰ ਉਹ ਇੱਕ ਜਿਹੜੇ ਲੋਕ ਜਨ ਨਸ਼ਾ ਛਡਣਾ ਚਾਹੁੰਦੇ ਨੇ ਉਹ ਸਰਕਾਰੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ ਭਰਤੀ ਹੋਣਗੇ ਜਾਂ ਪ੍ਰਾਈਵੇਟ 'ਚ ਵੀ ਹੋ ਸਕਦੇ ਆ ਇਹ ਚੋਇਸ ਹੈ ਜੀ ਜਿੱਥੇ ਮਰਜ਼ੀ ਹੋਣ ਆ ਜਿਹੜੇ ਤੁਹਾਡੇ ਅਸੀਂ ਦੋਨਾਂ ਨੂੰ ਕੋਲਾਬੋਰੇਟ ਕਰ ਰਹੇ ਆ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਕੋਲਾਬੋਰੇਸ਼ਨ ਆ ਤੁਹਾਡੇ ਲੁਧਿਆਣੇ ਦੇ ਵਿੱਚ ਹੀ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਜਵੱਦੀ ਦੇ ਵਿੱਚ ਆ ਸਾਡੀ ਹੈਲਪਫੁਲ ਐਨ ਜੀਓ ਦੇ ਨਾਲ ਡਾਇਲਿਸਿਸ ਦਾ ਸੈਂਟਰ ਕਿੰਨਾ ਵਧੀਆ ਚੱਲ ਰਿਹਾ ਜੀ ਇਸੇ ਤਰ੍ਹਾਂ ਸੀਐਮਸੀ ਡੀਐਮਸੀ ਦੇ ਨਾਲ ਮਿਲ ਕੇ ਸੰਜੀਵ ਅਰੋੜਾ ਜੀ ਦੇ ਉਪਰਾਲੇ ਦੇ ਨਾਲ ਉੱਥੇ ਜਿਹੜੇ ਪ੍ਰਾਈਵੇਟ ਡਾਕਟਰ ਆ ਉੱਥੇ ਵੈਸੇ ਵਲੰਟਰੀਲੀ ਟਾਈਮ ਦੇ ਰਿਹਾ ਇੱਕ ਦੋ ਆਪਰੇਸ਼ਨ ਸ਼ੁਰੂ ਹੋ ਗਈਆਂ ਨਿਊਰੋਲੋਜੀ ਦੀ ਜਿਹੜੀਆਂ ਮਤਲਬ ਜਰੋਲੋਜੀ ਦੀ ਨਫਰੋਲੋਜੀ ਦੀ ਕਾਰਡੀਓਲੋਜੀ ਦੀ ਇਹ ਸਾਰੀਆਂ ਆਪਰੇਸ਼ਨ ਸ਼ੁਰੂ ਕਰ ਰਹੇ ਆ ਆਈਸੀਯੂ ਸ਼ੁਰੂ ਕਰਤਾ ਉਹਦੇ ਵਿੱਚ ਡੀਐਮਸੀ ਸਾਨੂੰ ਬੈਕਅਪ ਦੇ ਰਿਹਾ ਬਹੁਤ ਸਾਰੀਆਂ ਸਰਵਿਸਸਸ ਵਾਸਤੇ ਜਿਹੜੇ ਸਾਡੇ ਜੱਚਾ ਬੱਚਾ ਦੇ ਹੈਗੇ ਆ ਜਿਹੜੇ ਸਾਡੇ ਕੰਪਲੀਕੇਟਿਡ ਕੇਸਸ ਹੈ ਜਿਹੜੇ ਹਾਈ ਰਿਸਕ ਪ੍ਰੈਗਨancies ਹੈਗੀਆਂ ਜਾਂ ਡਿਲੀਵਰੀਜ਼ ਆ ਪਰਸੈਂਟਾ ਪ੍ਰੀਵਿਅ ਬਹੁਤ ਸਾਰੀਆਂ ਕੰਡੀਸ਼ਨਸ ਹੁੰਦੀਆਂ ਉਹ ਸੀਐਮਸੀ ਸਾਨੂੰ ਬੈਕਅਪ ਸਪੋਰਟ ਦੇ ਰਿਹਾ ਸੋ ਵੀ ਆਰ ਵਰਕਿੰਗ ਟੂਗੇਦਰ ਸਾਡਾ ਸਾਰਿਆਂ ਦਾ ਏਮ ਇੱਕ ਸੋ ਇਹ ਬਹੁਤ ਵਧੀਆ ਇੰਸਟੀਚੂਟਸ ਹੈ ਔਰ ਬਹੁਤ ਅੱਛਾ ਇੱਕ ਜਿਹੜਾ ਸੈਂਟਰ ਬਹੁਤ ਅੱਛਾ ਹੈ ਤੇ ਲੋਕਬਾਤ ਅੱਛਾ ਹੈ ਔਰ ਮੇਰਾ ਤਾਂ ਆਲਮਾ ਮੈਟ ਰਿਹਾ ਇੱਥੇ ਆ ਮੈਂ ਤਾਂ ਜੋ ਹਾਂ ਜੋ ਮੈਂ ਅੱਜ ਵੀ ਹਾਂ ਉਹ ਮੈਦਾਨ ਮੈਡੀਕਲ ਕਾਲਜ ਕਰਕੇ ਰੁਝਾਨੇ ਕਰਕੇ ਹਾਂ ਨਹੀਂ ਨਹੀਂ ਦੇਖੋ ਰੇਡ ਇੱਕ ਚੀਜ਼ ਹੈ ਜੀ ਅਸੀਂ ਬਿਲਕੁਲ ਉਹਨਾਂ ਨੂੰ ਆਪਣੇ ਨੈਟਵਰਕ ਚ ਲੈ ਕੇ ਆ ਰਹੇ ਆ ਰੇਡ ਅਸੀਂ ਕੀਤਾ ਜੀ ਪੰਜਾਬ ਦੇ ਵਿੱਚ ਇੱਕ ਦਰਜਨ ਦੇ ਖਰੀਬ ਜਿਹੜੇ ਸੀਗੇ ਅ ਇਲੈਗਲ ਜਨੂਸੀ ਕਹਿੰਦੇ ਆ ਰੀਹੈਬਿਟੇਸ਼ਨ ਸੈਂਟਰ ਚੱਲਦੇ ਸੀ ਪੰਜਾਬ ਦੇ ਵਿੱਚ ਦੋ ਤਿੰਨ ਇਸ਼ੂਸ ਆ ਗਿਆ ਜੀ ਇੱਥੇ ਐਨਆਰਆਈ ਬਹੁਤ ਹੈ ਉਹ ਕਿਸੇ ਨੂੰ ਫੈਮਿਲੀ ਵੀਜ਼ਾ ਮਿਲ ਜਾਂਦਾ ਕੋਈ ਕੈਨੇਡਾ ਜਾ ਰਹੀ ਹੈ ਪਰਿਵਾਰ ਇੱਕ ਬੱਚਾ ਨਸ਼ਾ ਕਰਦਾ ਉਹ ਇੱਥੇ ਚਮਕਰਾ ਜਾਂਦੇ ਕਿਸੇ ਦਾ ਬਾਪੂ ਨਸ਼ਾ ਕਰਦਾ ਉਹ ਇੱਥੇ ਚਮਕਰਾ ਜਾਂਦੇ ਸੋ ਉਹਨਾਂ ਨਾਲ ਵੀ ਅਸੀਂ ਕੰਮ ਕਰ ਰਹੇ ਹਾਂ ਜੀ ਅਸੀਂ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਰਿਫਾਰਮ ਕਰਕੇ ਦੇਖੋ ਜਸਟਿਸ ਜਿਹੜਾ ਹੁੰਦਾ ਰਿਫਾਰਮ ਰਿਫਾਰਮਿਸਟ ਹੋਣਾ ਚਾਹੀਦਾ ਰੈਟਰੀਬਿਊਟਿਵ ਨਹੀਂ ਹੋਣਾ ਚਾਹੀਦਾ ਅਸੀਂ ਉਹਨਾਂ ਨੂੰ ਮੈਨੂੰ ਕਿਹਾ ਤੁਸੀਂ ਸਾਰੇ ਗਵਰਨਮੈਂਟ ਦੇ ਰੂਲਸ ਫਾਲੋ ਕਰੋ ਤੁਹਾਡੇ ਕੋਲ ਡਾਕਟਰ ਨਹੀਂ ਹੈ ਡਾਕਟਰ ਵੀ ਮੈਂ ਦੇ ਦਿੰਦਾ ਤੁਸੀਂ ਚਲਾਓ ਆਪਣਾ ਰੀਹੈਬਿਟੇਸ਼ਨ ਸੈਂਟਰ ਕਮਾਓ ਪੈਸੇ ਪੈਸੇ ਅਸੀਂ ਦੇ ਰਹੇ ਹਾਂ 1500 ਰੁਪਏ ਪਰ ਹੈਡ ਦੇ ਰਹੇ ਹਾਂ ਜੀ ਅਸਾਂ ਜਿਹੜੀ ਡਰਗ ਹੈਗੀ ਆ ਉਹ ਦੱਸਿਆ ਜਾ ਰਿਹਾ ਯੂਪੀਪੀਆ ਤੋਂ ਆ ਰਹੀ ਹੈ ਤੇ ਲੱਗਦਾ ਨਹੀਂ ਤੁਹਾਨੂੰ ਬੱਸਾਂ ਦੀ ਵੀ ਚੈਕਿੰਗ ਹੋਣੀ ਚਾਹੀਦੀ ਕਿਉਂਕਿ ਇੱਥੋਂ ਜਿਹੜੀਆਂ ਬੱਸਾਂ ਜਾਂਦੀਆਂ ਨੇ ਪ੍ਰਾਈਵੇਟ ਬੱਸਾਂ ਉਹ ਭਰਦੀਆਂ ਨੇ ਇੱਥੋਂ ਤੁਸੀਂ ਦੇਖੀ ਜਾਓ ਜੀ ਤੁਸੀਂ ਦੇਖੀ ਜਾਓ ਅਸੀਂ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਡੀ ਪੁਲਿਸ ਅਰਵਿੰਦ ਕੇਜਰੀਵਾਲ ਜੀ ਦੀ ਪੈਣੀ ਅੱਖ ਹੈ ਮੈਂ ਕਹਿ ਰਿਹਾ ਤੁਹਾਨੂੰ ਬਾਹਰੋਂ ਆਉਂਦੀ ਆ ਜੀ ਪਾਕਿਸਤਾਨ ਤੋਂ ਵੀ ਆਉਂਦੀ ਆ ਪਰ ਸਾਰੇ ਦੁਸ਼ਮਣ ਦੇ ਦੇਸ਼ ਜਿਹੜਾ ਬੰਦਾ ਨਸ਼ਾ ਕਰਦਾ ਸਾਡੀ ਉਹਦੇ ਨਾਲ ਹਮਦਰਦੀ ਹੈ ਅਸੀਂ ਉਹਨੂੰ ਨਸ਼ਾ ਛਡਾਵਾਂਗੇ ਕੋਈ ਨਾ ਕੋਈ ਕੰਮ ਸਿਕਾਵਾਂਗੇ ਕੰਮ ਤੇ ਲਾਵਾਂਗੇ ਉਹਨੂੰ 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 ਸਪੋਰਟਸ ਨਾਲ ਜੋੜਾਂਗੇ ਕੰਮ ਨਾਲ ਜੋੜਾਂਗੇ ਖੁਸ਼ਹਾਲ ਜ਼ਿੰਦਗੀ ਦੇਵਾਂਗੇ ਜਿਹੜਾ ਬੰਦਾ ਨਸ਼ਾ ਵੇਚਣ ਵਾਲਾ ਪੁਲਿਸ ਉਹਦੇ ਪਿੱਛੇ ਹੋਏਗੀ ਜਾਂ ਤਾਂ ਉਹ ਰਸਤੇ 'ਚ ਕੋਟਖਾਰਿਆ ਹੋਏਗਾ ਕਿਸੇ ਜੇਲ੍ਹ 'ਚ ਕੋਟਖਾਰਿਆ ਹੋਏਗਾ ਜਾਂ ਉਹ ਪੰਜਾਬ ਛੱਡ ਕੇ ਭੱਜੇਗਾ ਜਾਓ ਜਖਮੀ ਹੋ ਗਿਆ ਕਿਸੇ ਹਸਪਤਾਲ ਚ ਦਾਖਲ ਪਿਆ ਹੋਏਗਾ ਤੇ ਜਾਓ ਸ਼ਮਸ਼ਾਨ ਚ ਹੋਏਗਾ ਇਹ ਦੋ ਰਸਤੇ ਆ ਆਪਾਂ ਜਿਹੜਾ ਹੈਗਾ ਇਹਦੇ ਚ ਕੋਈ ਦੁਬਦਾ ਨਹੀਂ ਹੈ ਕਿ ਜਿਹੜਾ ਪ੍ਰੋਗਰੈਸ ਵਾਲਾ ਰਸਤਾ ਉਹਦੇ ਤੇ ਆਣ ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਆ ਜੀ ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਆ ਮੇਰੇ ਦਿਲ ਚ ਬਹੁਤ ਪੀੜਾ ਹੈ ਜੀ ਸੰਜੀਪ ਜੀ ਨੇ ਸਾਡੇ ਨੈਸ਼ਨਲ ਕਮਿਊਨਰ ਨੇ ਭਗਵੰਤ ਮਾਨ ਜੀ ਨੇ ਅਸੀਂ ਸਾਰਿਆਂ ਨੇ ਮਿਲ ਕੇ ਤੁਹਾਡਾ ਜਿਹੜਾ ਹਸਪਤਾਲ ਨੂੰ ਕਾਰਪੋਰੇਟ ਹਸਪੀਟਲ ਬਣਾ ਦਿੱਤਾ ਪਰ ਕੁਝ ਇੱਕ ਡਾਕਟਰਾਂ ਦੀ ਸਾਡੇ 99% ਡਾਕਟਰ ਬਹੁਤ ਵਧੀਆ ਹੈਗੇ ਆ ਇੱਕ ਬੜੀ ਮੇਰੇ ਕੋਲੇ ਵੀਡੀਓ ਆਈ ਐ ਜੀ ਮੈਂ ਵੀਡੀਓ ਨਹੀਂ ਰਿਲੀਜ਼ ਕਰ ਰਿਹਾ ਉਹ ਮੈਂ ਇਸ ਕਰਕੇ ਨਹੀਂ ਰਿਲੀਜ਼ ਕਰ ਰਿਹਾ ਕਿ ਡਾਕਟਰ ਨੇ ਗਲਤੀ ਕੀਤੀ ਉਹਦੇ ਬੱਚਿਆਂ ਦਾ ਉਹਦੀ ਵਾਈਫ ਦਾ ਕੋਈ ਔਕਸੋਰ ਨਹੀਂ ਆ ਬੜੀ ਰਿਸਪੈਕਟੇਬਲ ਫੈਮਿਲੀ ਤੋਂ ਡਾਕਟਰਾਂ ਨੂੰ ਸੀ 5 10 15 ਦਾ ਜਿਹੜਾ ਸਕੇਲ ਦਿੱਤਾ ਬਹੁਤ ਸਾਰੀਆਂ ਫੈਸਿਲਿਟੀਆਂ ਡਾਕਟਰਾਂ ਨੂੰ ਦਿੱਤੀਆਂ ਔਰ ਮੈਜੋਰਟੀ ਡਾਕਟਰ ਬਹੁਤ ਕੋਸ਼ਿਸ਼ ਕਰਦੇ ਜਿਹੜੇ 1% ਮਾੜੇ ਆ ਮੈਂ ਉਹਨਾਂ ਨੂੰ ਵਾਰਨਿੰਗ ਵੀ ਦੰਨਾ ਤੇ ਉਹ ਡਾਕਟਰ ਜਿਹੜਾ ਹੈਗਾ ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਹਾ ਸੀਗਾ ਤੇ ਉਹਦੀ ਮੈਂ ਇਨਕੁਆਰੀ ਆਰਡਰ ਕਰਤੀ ਉਹਨੂੰ ਸਸਪੈਂਡ ਕਰਤਾ ਤੇ ਮੈਂ ਬੜੀ ਜਲਦੀ ਕਿ ਪਟਿਆਲਾ ਲੁਧਿਆਣੇ ਦੇ ਸਿਵਰਾ ਤੋਂ ਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ ਉਹ ਮੇਰੇ ਕੋਲੇ ਉਹਦੀ ਵੀਡੀਓ ਆ ਗਈ ਹੈ ਜੀ ਔਰ ਮੈਂ ਬਾਕੀ ਵੀ ਹੁਣ ਜਿਹੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਆ ਤੁਸੀਂ ਵੀ মিডিਆ ਵਾਲੇ ਆ ਤੁਸੀਂ ਵੀ ਮੈਨੂੰ ਐਕਸਟਰਾ ਵਾਲੇ ਇਨਫੋਰਮੇਸ਼ਨ ਦੇ ਸਕਦੇ ਹੋ ਬਟ देयर इज ए ਜ਼ੀਰੋ ਟੋਲਰੈਂਸ ਟੂ ਕ੍ਰਪਸ਼ਨ ਸਰ ਇੱਕ ਲੜਾਈ देयर इज ए ਜ਼ੀਰੋ ਟੋਲਰੈਂਸ ਟੂ ਕ੍ਰਾਈਮ ਸੁਣ ਲਓ ਮੇਰੀ ਗੱਲ ਪਰ ਮੈਨੂੰ ਬਨੂ ਲੱਟਮੀ ਕੰਪਲੀਟ ਬਹੁਤ ਇੰਪੋਰਟੈਂਟ ਅਸਪੈਕਟ ਹੈ ਜੀ ਇਹ ਮੈਂ ਪੰਜਾਬ ਦੇ ਸਾਰੇ ਡਾਕਟਰਾਂ ਨੂੰ ਆਪਣੇ ਮੇਰਾ ਭਾਈਚਾਰਾ ਵੀ ਮਾਫ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਤੁਹਾਨੂੰ ਅਸੀਂ ਸਾਰੀਆਂ ਸੂਰਤਾ ਦੇ ਰਹੇ ਹਾਂ ਜੀ ਆਪਣੀ ਜਿੰਨੀ ਤੁਹਾਡੀ ਹਸਤਾ ਦੀ ਨੌਕਰੀਆਂ ਨੂੰ ਇਮਾਨਦਾਰੀ ਨਾਲ ਕਰੋ ਇਹਨੂੰ ਆਪਣਾ ਧਰਮ ਸਮਝ ਕੇ ਕਰੋ ਇਹਨੂੰ ਆਪਣਾ ਕਰਮ ਸਮਝ ਕੇ ਕਰੋ ਜਿਹੜਾ ਬੰਦਾ ਮਰੀਜ਼ ਤੋਂ ਕਿਉਂਕਿ ਜਦੋਂ ਪੇਸ਼ੈਂਟ ਤੁਹਾਡੇ ਕੋਲ ਆ ਗਿਆ ਪੀਸ ਤੁਹਾਨੂੰ ਰੱਬ ਕਹਿੰਦਾ ਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਹਸਤਾ ਫਿਰ ਤੁਸੀਂ ਮਤਲਬ ਰੱਬ ਨਹੀਂ ਹੋ ਫਿਰ ਤੁਸੀਂ ਜਮਰਾਜ ਹੋ ਜਮਰਾਜ ਨਾ ਬਣੋ ਲੋਕਾਂ ਦੀ ਦੁਰਾਸ਼ੀਸ਼ਾ ਨਾ ਲਓ ਔਰ ਮੈਂ ਉਸ ਡਾਕਟਰ ਨੂੰ ਅੱਜ ਸਸਪੈਂਡ ਕਰਤਾ ਔਰ ਉਹਦੇ ਵਾਸਤੇ ਜਿਹੜਾ ਉਸ ਤੋਂ ਬਾਅਦ ਜਦੋਂ ਮੇਰੀ ਇਨਕੁਆਰੀ ਪੂਰੀ ਹੋ ਜਾਏਗੀ ਉਹਨੂੰ ਇਸ ਤੋਂ ਵੀ ਸਖਤ ਸਜ਼ਾ ਦਿੱਤੀ ਜਾਏਗੀ ਬਟ ਮੈਂ ਰਿਸਪੈਕਟਿੰਗ ਉਹਦੀ ਫੈਮਿਲੀ ਰਿਸਪੈਕਟਿੰਗ ਹਿਸ ਕਿਡਸ ਤਾਂ ਕਿ ਉਹਦੇ ਬੱਚਾ ਨੂੰ ਸਕੂਲ ਜਾਣਾ ਨਾ ਔਖਾ ਹੋਵੇ ਉਹਦੀ ਵਾਈਫ ਨੂੰ ਕੰਮ ਕਰਨਾ ਨਾ ਔਖਾ ਹੋ ਜਾਏ ਕਰੋ ਨਿਕਲਣਾ ਨਾ ਔਖਾ ਹੋਵੇ ਅੱਜ ਮੈਂ ਉਹਦਾ ਨਾਮ ਤੇ ਵੀਡੀਓ ਰਿਵੀਲ ਨਹੀਂ ਕਰ ਰਿਹਾ ਬਟ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ ਤਾਂ ਮੈਂ ਜ਼ਰੂਰ ਕਰਾਂਗਾ ਲੇਕਿਨ ਮੈਂ ਅੱਜ ਉਹਨੂੰ ਸਸਪੈਂਡ ਕਰਨ ਦੇ ਆਰਡਰ ਕਰ ਚੁੱਕਾ ਹਾਂ ਹਾਂ ਜੀ ਕਿੰਨੀ ਰਿਸ਼ਵਤ ਲੈ ਰਹੀ ਸੀ ਉਹ ਮੈਟਰ ਨਹੀਂ ਕਰਦੀ ਬਾਬ ਜੀ ਰਿਸ਼ਵਤ ਚਾਹੇ 50 ਡਾਕਟਰ ਉਹ ਸਾਰਾ ਇਨਕੁਆਰੀ ਦੇ ਵਿੱਚ ਆਏਗਾ ਜੀ ਸਾਰਾ ਡਾਕਟਰ ਤੁਸੀਂ ਨੇ ਡਿਸਪੈਂਸਿੰਗ ਰਾਈਟਸ ਮੈਂਸ਼ਨ ਕੀਤੇ ਨੇ ਹੈ ਨਾ ਕੋਈ ਟਾਈਮ ਲਾਈਨ ਹੈਗੀ ਆਪਣੇ ਕੋਲ ਕਦੋਂ ਤੱਕ ਦੇਖੋ ਜਦੋਂ ਜਦੋਂ ਵੈਨ ਵੈਨ ਐਨੀ ਸਕੱਰੇਟਰੀਸ ਕੰਪਲੀਟਸ ਆਲ ਦਾ ਫਾਰਮੈਲਟੀਜ਼ ਗਵਰਨਮੈਂਟ ਵੱਲੋਂ ਕੋਈ ਮੱਲੂ ਡਿਲੇ ਨਹੀਂ ਹੋਏਗਾ ਇਟ ਵਿਲ ਬੀ ਡਨ ਵਿਥਨ ਅ ਵੀਕ ਹਾਂਜੀ ਵਾਂਸ ਆਲ ਦਾ ਫਾਰਮੈਲਟੀਜ਼ ਆਰ ਕੰਪਲੀਟ ਸਰ ਕੁਝ ਡਾਕਟਰਾਂ ਦੀ ਲੜਾਈ ਨਹੀਂ ਹੋਈ ਆ ਪਿਛਲੇ ਦਿਨ ਉਹ ਵੀ ਤੁਹਾਡੇ ਮਾਮਲੇ ਤੇ ਆਏਗੀ ਦੇਖੋ ਮੈਂ ਇਹ ਵੀ ਇੰਪੋਰਟੈਂਟ ਇਸ਼ੂ ਹੈ ਉਹਨੂੰ ਮੈਂ ਐਡਰੈਸ ਕਰ ਦਿੰਦਾ ਇਦੇ ਚ ਇਹ ਹੈਗਾ ਕਿ ਮੇਰੇ ਚਾਰ ਹਸਪਤਲ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਦੀ ਵਾਇਲੈਂਸ ਹੋਈ ਆ ਇੱਕ ਮਤਲਬ ਇੱਕ ਬੰਦੇ ਦਾ ਸਕੂਟਰ ਤੇ ਜਾਂਦਾ ਸੀ ਇੱਕ ਮਾੜਾ ਜਿਹਾ ਲੱਗ ਗਿਆ ਸਕੂਟਰ ਆਪਸ ਵਿੱਚ ਲੜ ਪਏ ਥਪੜਾ ਥਪੜੀ ਹੋ ਗਿਆ ਹਸਪਤਲ ਚ ਗਏ ਉਹਨੇ ਆਪਣੇ ਦੋਸਤ ਬੁਲਾਏ ਉੱਥੇ ਬੁਲਾਏ ਉਹ ਪੰਨ ਤੋੜ ਕੇ ਤੇ ਹਸਪਤਲ ਵੀ ਪੰਨ ਤਾ ਉਹਨਾਂ ਨੇ ਮੈਂ ਕਿਹਾ ਜੀ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਓ ਕਿਸੇ ਨੂੰ ਨਹੀਂ ਛੱਡਣਾ ਕਿਸੇ ਨਾਲ ਕੋਲੀ ਨਹੀਂ ਅਸੀਂ ਦੀ ਹਸਪਤਲ ਦੇ ਵਿੱਚ ਵਾਇਲੈਂਸ ਨਹੀਂ ਹੋ ਸਕਦੀ ਹਸਪਤਲਸ ਆਰ ਜ਼ੋਨ ਆਫ ਪੀਸ ਚਾਰ ਜਗ੍ਹਾ ਤੇ ਇਹ ਦੋਨੋਂ ਪਾਰਟੀਆਂ ਅਰੈਸਟ ਕੀਤੀਆਂ 6-6 ਮਹੀਨੇ ਤੱਕ ਜਮਾਨਤ ਨਹੀਂ ਹੋਏਗੀ ਬ ਪੁਲਿਸ ਨੇ ਜਿੰਨੇ ਵੀ ਸਾਡੇ ਹਸਪੀਟਲ ਹੈ ਅਸੀਂ ਉਹਨਾਂ ਨੂੰ ਨੀਅਰੈਸਟ ਐਸਐਚਓ ਦੇ ਨਾਲ ਉਹਨਾਂ ਦਾ ਕੰਟੈਕਟ ਕਰਤਾ అలਾਰਮ ਬੈਲਸ ਲੋ ਆਤੀਆਂ ਉੱਥੇ ਡਾਕਟਰ ਨੇ ਪੈਨਿਕ ਬਟਨ ਦਬਣਾ ਇਮੀਡੀਏਟਲੀ ਪੁਲਿਸ ਆ ਜੇਗੀ ਔਰ ਅਸੀਂ ਲੇਟੈਸਟ ਕਰਤਾ ਪਹਿਲਾਂ ਭੱਜ ਜਾਂਦੇ ਸੀ ਬਾਅਦ ਫੜਦੇ ਸੀ ਅਸੀਂ ਅਸੀਂ ਨਵੇਂ ਸ਼ਹਿਰ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਭੱਜਣੇ ਨਹੀਂ ਚਾਹੀਦੇ ਬੰਦੇ ਉਹ ਉਹਨਾਂ ਨੇ ਮੈਨੂੰ ਰਿਪੋਰਟ ਕਰਤਾ ਕਿ ਡਾਕਟਰ ਸਾਹਿਬ ਨਵੇਂ ਸ਼ਹਿਰ ਛੋਇਆ ਸੀ ਕਿ ਅਸੀਂ ਮੌਕੇ ਤੇ ਦੋਨੋਂ ਪਾਰਟੀਆਂ ਫੜ ਲਈਆਂ ਦੋਨੇ ਅੰਦਰ ਹੈ ਹਸਪਤਾਲ ਚ ਵਾਇਰਲੈਂਸ ਨਹੀਂ ਹੋ ਸਕਦੀ ਜੇ ਸਾਡਾ ਵੀ ਕੋ ਜੇ ਕੋਈ ਦੂਜਾ ਬੰਦਾ ਆ ਕੇ ਉੱਥੇ ਵਾਇਲੈਂਸ ਕਰਦਾ ਉਹ ਬਚ ਕੇ ਨਹੀਂ ਜਾਏਗਾ ਜੀ ਹਸਪਤਾਲ ਚ ਵਾਇਲੈਂਸ ਕਰਕੇ ਬਚ ਕੇ ਨਹੀਂ ਜਾਏਗਾ ਇਸ ਗੱਲ ਦੀ ਸਰਕਾਰ ਦੀ ਗਾਰੰਟੀ ਹੈ ਸੋ ਇਹ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ